ਸਤਿ ਸ੍ਰੀ ਅਕਾਲ। ਅੱਜ ਦੀ ਇਸ ਗੱਲਬਾਤ ਲਈ ਸਾਡੇ ਕੋਲ ਸ੍ਰੀ ਰਾਗ ਕੀ ਵਾਰ ਮਹਿਲਾ ਚਾਰ ਦੇ ਕੁਝ ਅੰਸ਼ ਹਨ।
ਹਾਂਜੀ, ਜਿਨ੍ਹਾਂ ਵਿੱਚ ਵੱਖ-ਵੱਖ ਗੁਰੂ ਸਾਹਿਬਾਨ ਦੀ ਬਾਣੀ ਹੈ।
ਬਿਲਕੁਲ। ਤੇ ਦੇਖਣ ਨੂੰ ਤਾਂ ਇਹ ਕੁਝ ਸ਼ਲੋਕ ਤੇ ਪੌੜੀਆਂ ਹੀ ਨੇ, ਪਰ ਜਦੋਂ ਇਹਨਾਂ ਨੂੰ ਖੋਲ ਕੇ ਦੇਖੀਏ ਤਾਂ ਤਾਂ ਇਹ ਸੱਚੇ ਪਿਆਰ, ਹਉਮੈ, ਬ੍ਰਹਮ ਕਿਰਪਾ, ਇਹਨਾਂ ਬਾਰੇ ਬਹੁਤ ਡੂੰਘੀਆਂ ਗੱਲਾਂ ਕਰਦੇ ਨੇ।
ਹਾਂ। ਹੂੰ।
ਸਾਡਾ ਮਕਸਦ ਸਿਰਫ ਇਹਨਾਂ ਦੇ ਅਰਥ ਸਮਝਣਾ ਨਹੀਂ, ਸਗੋਂ ਇਹ ਦੇਖਣਾ ਹੈ ਕਿ ਸੈਂਕੜੇ ਸਾਲ ਪਹਿਲਾਂ ਕਹੀਆਂ ਇਹ ਗੱਲਾਂ ਅੱਜ ਸਾਡੇ ਲਈ ਕੀ ਮਾਇਨੇ ਰੱਖਦੀਆਂ ਨੇ।
ਸਹੀ ਗੱਲ ਹੈ। ਆਓ ਇਹਨਾਂ ਵਿਚਾਰਾਂ ਦੀ ਤਹਿ ਤੱਕ ਚੱਲੀਏ।
ਹਾਂਜੀ।
ਦੇਖੋ, ਇਹ ਵਿਸ਼ੇ ਤਾਂ ਸਦੀਵੀ ਨੇ। ਅੱਜ ਆਪਾਂ ਇਸ ਤੇ ਗੱਲ ਕਰਾਂਗੇ ਕਿ ਕਿਸੇ ਵੀ ਚੀਜ਼ ਦੀ, ਭਾਵੇਂ ਉਹ ਸੰਗੀਤ ਹੋਵੇ ਜਾਂ ਪਿਆਰ, ਅਸਲ ਕੀਮਤ ਉਸ ਦੇ ਬਾਹਰੀ ਰੂਪ ਵਿੱਚ ਨਹੀਂ, ਸਗੋਂ ਬਿਲਕੁਲ, ਉਹਦੇ ਮਕਸਦ ਵਿੱਚ ਹੁੰਦੀ ਹੈ।
ਉਹਦੇ ਮਕਸਦ ਵਿੱਚ ਹੁੰਦੀ ਹੈ।
ਫਿਰ ਆਪਾਂ ਇਸ ਗੁੰਝਲਦਾਰ ਸਵਾਲ ਨੂੰ ਵੀ ਛੂਹਾਂਗੇ ਕਿ ਸਾਡੀ ਆਪਣੀ ਮਿਹਨਤ ਤੇ ਰੱਬੀ ਬਖਸ਼ਿਸ਼ ਵਿੱਚ ਕੀ ਸੰਬੰਧ ਹੈ।
ਅੱਛਾ, ਖਾਸ ਕਰਕੇ ਅੱਜ ਦੇ ਹਸਲ ਕਲਚਰ ਦੇ ਦੌਰ ਵਿੱਚ।
ਹਾਂ ਹਾਂ ਤੇ ਅੰਤ ਵਿੱਚ ਅਸੀਂ ਦੇਖਾਂਗੇ ਕਿ ਕਿਵੇਂ ਨਿੱਜੀ ਹਉਮੈ ਨੂੰ ਛੱਡਣਾ ਹੀ ਸਮਾਜਿਕ ਬਰਾਬਰੀ ਤੇ ਅਸਲ ਖੁਸ਼ੀ ਦਾ ਰਾਹ ਬਣਦਾ ਹੈ। ਸਫ਼ਰ ਬਹੁਤ ਦਿਲਚਸਪ ਹੋਣ ਵਾਲਾ ਹੈ।
ਤਾਂ ਸ਼ੁਰੂਆਤ ਇੱਕ ਅਜਿਹੀ ਲਾਈਨ ਨਾਲ ਹੁੰਦੀ ਹੈ ਜੋ ਦੇਖਣ ਨੂੰ ਬੜੀ ਸਿੱਧੀ ਸਾਦੀ ਲੱਗਦੀ ਹੈ, ਪਰ ਹੈ ਬੜੀ ਕਮਾਲ ਦੀ। ਗੁਰੂ ਅਮਰਦਾਸ ਜੀ ਕਹਿੰਦੇ ਨੇ, ਰਾਗਾਂ ਵਿੱਚ ਸ੍ਰੀ ਰਾਗ ਹੈ ਜੇ ਸੱਚ ਤਰੇ ਪਿਆਰ।
ਹੂੰ।
ਮਤਲਬ ਕਿ ਸਾਰੇ ਰਾਗਾਂ ਵਿੱਚੋਂ ਸ੍ਰੀ ਰਾਗ ਸਭ ਤੋਂ ਵਧੀਆ ਹੈ, ਪਰ ਨਾਲ ਇੱਕ ਇੱਕ ਕੰਡੀਸ਼ਨ ਅਪਲਾਈ ਵਾਲੀ ਗੱਲ ਹੈ।
ਹਾਂ।
ਸਿਰਫ ਤਾਂ ਹੀ ਜੇ ਇਸ ਰਾਹੀਂ ਸੱਚ ਨਾਲ ਪਿਆਰ ਪੈਦਾ ਹੋਵੇ।
ਹੂੰ।
ਇਹ ਸਿਰਫ ਸੰਗੀਤ ਦੀ ਰੇਟਿੰਗ ਨਹੀਂ ਹੈ, ਹੈ ਨਾ?
ਤੁਸੀਂ ਬਹੁਤ ਵਧੀਆ ਨੁਕਤਾ ਫੜਿਆ। ਇਹ ਕੰਡੀਸ਼ਨ ਅਪਲਾਈ ਤਾਂ ਸਾਰੀ ਗੱਲ ਦਾ ਕੇਂਦਰ ਹੈ। ਇੱਥੇ ਗੁਰੂ ਸਾਹਿਬ ਸਾਨੂੰ ਇੱਕ, ਕੀ ਕਹਿੰਦੇ ਨੇ, ਬੁਨਿਆਦੀ ਸਿਧਾਂਤ ਦੇ ਰਹੇ ਨੇ।
ਕਿਹੜਾ ਸਿਧਾਂਤ?
ਕਿ ਕਿਸੇ ਵੀ ਸਾਧਨ ਦੀ ਕੀਮਤ ਉਸ ਦੇ ਨਤੀਜੇ ਤੋਂ ਹੁੰਦੀ ਹੈ। ਸ੍ਰੀ ਰਾਗ ਆਪਣੇ ਆਪ ਵਿੱਚ ਸ੍ਰੇਸ਼ਟ ਨਹੀਂ ਹੈ। ਉਹ ਉਦੋਂ ਸ੍ਰੇਸ਼ਟ ਬਣਦਾ ਹੈ ਜਦੋਂ ਉਹ ਤੁਹਾਨੂੰ ਸੱਚ ਨਾਲ ਜੋੜਦਾ ਹੈ।
ਅੱਛਾ।
ਜੇਕਰ ਕੋਈ ਬਹੁਤ ਹੀ ਸੁਰੀਲਾ ਗਾਇਕ ਸ੍ਰੀ ਰਾਗ ਗਾ ਰਿਹਾ ਹੈ, ਪਰ ਪਰ ਉਹਦਾ ਮਕਸਦ ਸਿਰਫ ਪੈਸਾ ਕਮਾਉਣਾ ਜਾਂ ਵਾਹਵਾ ਖੱਟਣੀ ਹੈ, ਤਾਂ ਬਾਣੀ ਦੇ ਅਨੁਸਾਰ ਉਹ ਰਾਗ ਆਪਣਾ ਅਸਲ ਮਕਸਦ ਗੁਆ ਬੈਠਾ ਹੈ।
ਤਾਂ ਫਿਰ ਜਦੋਂ ਇਹਦਾ ਸਹੀ ਮਕਸਦ ਪੂਰਾ ਹੁੰਦਾ ਹੈ, ਉਦੋਂ ਹੁੰਦਾ ਕੀ ਹੈ? ਬਾਣੀ ਦੱਸਦੀ ਹੈ ਕਿ ਇਸ ਨਾਲ ਸਦਾ ਹਰ ਰਸ ਮਨ ਵਸੈ ਤੇ ਨਿਹਚਲ ਮਤ ਹੁੰਦੀ ਹੈ।
ਹਾਂਜੀ, ਨਿਸ਼ਚਲ ਮਤ।
ਮਤਲਬ ਮਨ ਵਿੱਚ ਹਮੇਸ਼ਾ ਇੱਕ ਰਸ ਬਣਿਆ ਰਹਿੰਦਾ ਤੇ ਬੁੱਧੀ ਡੋਲਦੀ ਨਹੀਂ। ਇਹ ਤਾਂ ਸਿਰਫ ਮਤਲਬ ਸੰਗੀਤ ਸੁਣਨ ਦੇ ਅਨੁਭਵ ਤੋਂ ਕਿਤੇ ਅੱਗੇ ਦੀ ਗੱਲ ਹੈ। ਇਹ ਤਾਂ ਪੂਰੀ ਸ਼ਖਸੀਅਤ ਦੀ ਤਬਦੀਲੀ ਦੀ ਗੱਲ ਹੋ ਰਹੀ ਹੈ।
ਬਿਲਕੁਲ। ਨਿਸ਼ਚਲ ਮਤ ਦਾ ਮਤਲਬ ਹੀ ਇਹੀ ਹੈ, ਇੱਕ ਅਜਿਹੀ ਸਥਿਰ ਬੁੱਧੀ ਜੋ ਦੁੱਖ, ਸੁੱਖ, ਲਾਭ, ਹਾਨੀ ਵਿੱਚ ਇੱਕੋ ਜਿਹੀ ਰਹਿੰਦੀ ਹੈ।
ਹੂੰ।
ਤੇ ਜਦੋਂ ਇਹ ਅਵਸਥਾ ਮਿਲਦੀ ਹੈ ਤਾਂ ਅੱਗੇ ਕਿਹਾ ਗਿਆ ਹੈ ਕਿ ਜੀਭ, ਮਨ ਤੇ ਸਰੀਰ ਸਭ ਸਫਲ ਹੋ ਜਾਂਦੇ ਹਨ। ਇੱਕ ਸੰਪੂਰਨ ਬਦਲਾਅ ਹੈ।
ਅੱਛਾ।
ਪਰ ਦੇਖੋ, ਇਸੇ ਗੱਲ ਨੂੰ ਅਗਲੇ ਸ਼ਲੋਕ ਵਿੱਚ ਦੁਨਿਆਵੀ ਪਿਆਰ ਤੇ ਵੀ ਲਾਗੂ ਕੀਤਾ ਗਿਆ ਹੈ।
ਜਿਵੇਂ ਸ੍ਰੀ ਰਾਗ ਦਾ ਮਕਸਦ ਸੱਚ ਨਾਲ ਜੁੜਨਾ ਹੈ, ਉਸੇ ਤਰ੍ਹਾਂ ਪਿਆਰ ਦਾ ਅਸਲ ਮਕਸਦ ਕੀ ਹੈ?
ਹਾਂ, ਅਗਲਾ ਸ਼ਲੋਕ। ਉਹ ਕਹਿੰਦਾ ਹੈ, ਹੋਰ ਬਿਰਹਾ ਸਭ ਧਾਤ ਹੈ, ਜਬ ਲਗ ਸਾਹਿਬ ਪ੍ਰੀਤ ਨਾ ਹੋਏ।
ਹੂੰ ਜਦੋਂ ਤੱਕ ਮਾਲਿਕ ਨਾਲ ਪ੍ਰੀਤ ਨਹੀਂ, ਬਾਕੀ ਸਾਰੇ ਵਿਛੋੜੇ, ਸਾਰੇ ਪਿਆਰ ਸਭ ਧਾਤੂ ਹਨ। ਇਹ ਧਾਤੂ ਸ਼ਬਦ ਬੜਾ ਦਿਲਚਸਪ ਹੈ। ਇਹਦਾ ਕੀ ਮਤਲਬ ਹੈ ਇੱਥੇ?
ਧਾਤੂ ਦਾ ਸ਼ਾਬਦਿਕ ਅਰਥ ਤਾਂ ਮੈਟਲ ਹੁੰਦਾ ਹੈ, ਪਰ ਇੱਥੇ ਇਸ ਨੂੰ ਮਾਇਆ ਲਈ ਵਰਤਿਆ ਗਿਆ ਹੈ, ਯਾਨੀ ਹਰ ਉਹ ਚੀਜ਼ ਜੋ ਨਾਸ਼ਵਾਨ ਹੈ, ਜੋ ਅਸਥਿਰ ਹੈ।
ਅੱਛਾ, ਜਿਵੇਂ?
ਇਸ ਨੂੰ ਅੱਜ ਦੇ ਜ਼ਮਾਨੇ ਵਿੱਚ ਸਮਝਣਾ ਹੋਵੇ ਤਾਂ ਸਟਾਕ ਮਾਰਕੀਟ ਜਾਂ ਸੋਸ਼ਲ ਮੀਡੀਆ ਤੇ ਲਾਈਕਸ ਦੀ ਗਿਣਤੀ ਵਾਂਗ ਸਮਝੋ। ਅੱਜ ਉੱਪਰ, ਕੱਲ੍ਹ ਥੱਲੇ।
ਹਾਂ, ਸਹੀ ਗੱਲ ਹੈ।
ਇਹਨਾਂ ਚੀਜ਼ਾਂ ਨਾਲ ਜੁੜਿਆ ਪਿਆਰ ਜਾਂ ਦੁੱਖ ਅਸਥਿਰ ਹੁੰਦਾ ਹੈ। ਇਸ ਦੇ ਉਲਟ ਪ੍ਰਭੂ ਨਾਲ ਪ੍ਰੀਤ ਇੱਕ ਬਲੂ ਚਿਪ ਸਟਾਕ ਵਾਂਗ ਹੈ, ਜਿਸ ਦੀ ਅਸਲ ਕੀਮਤ ਹਮੇਸ਼ਾ ਬਰਕਰਾਰ ਰਹਿੰਦੀ ਹੈ।
ਹੂੰ ਬਾਣੀ ਕਹਿ ਰਹੀ ਹੈ ਕਿ ਜਿੰਨਾ ਚਿਰ ਸਾਡਾ ਪਿਆਰ ਧਾਤੂ ਨਾਲ ਹੈ, ਅਸੀਂ ਅਸਲ ਵਿੱਚ ਅੰਨ੍ਹੇ ਹਾਂ। ਅੰਧਾ ਕਿਆ ਕਰੀਏ?
ਪਰ ਜੇ ਕੋਈ ਅੰਨ੍ਹਾ ਹੈ ਤਾਂ ਉਹ ਦੇਖੇ ਕਿਵੇਂ? ਇਹਦਾ ਹੱਲ ਕੀ ਹੈ? ਸ਼ਲੋਕ ਦੇ ਅੰਤ ਵਿੱਚ ਇੱਕ ਜਵਾਬ ਹੈ ਜੋ ਮਨੁੱਖੀ ਹੰਕਾਰ ਨੂੰ ਤੋੜਦਾ ਹੈ।
ਕਿਹੜਾ?
ਨਾਨਕ ਜਿਨ ਅੱਖੀਂ ਲੀਤੀਆਂ ਸੋਈ ਸੱਚਾ ਦੇਵ। ਮਤਲਬ ਜਿਸ ਨੇ ਮਾਇਆ ਦੇ ਪ੍ਰਭਾਵ ਹੇਠ ਸਾਡੀਆਂ ਅੱਖਾਂ ਖੋਹ ਲਈਆਂ, ਉਹ ਹੀ ਵਾਪਸ ਦੇ ਸਕਦਾ ਹੈ। ਇਹ ਤਾਂ ਸਾਰੀ ਜ਼ਿੰਮੇਵਾਰੀ ਵਾਪਸ ਉਸੇ ਤੇ ਪਾਉਣ ਵਾਲੀ ਗੱਲ ਹੋ ਗਈ।
ਨਹੀਂ ਨਹੀਂ, ਇਹ ਜ਼ਿੰਮੇਵਾਰੀ ਪਾਉਣਾ ਨਹੀਂ, ਸਗੋਂ ਹਕੀਕਤ ਨੂੰ ਸਵੀਕਾਰ ਕਰਨਾ ਹੈ। ਇਹ ਕਿਰਪਾ ਦਾ ਸਿਧਾਂਤ ਹੈ।
ਅੱਛਾ।
ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਅਸੀਂ ਅਸੀਂ ਆਪਣੀ ਸਿਆਣਪ ਨਾਲ ਸਭ ਕੁਝ ਹਾਸਲ ਨਹੀਂ ਕਰ ਸਕਦੇ। ਆਤਮਿਕ ਦ੍ਰਿਸ਼ਟੀ ਇੱਕ ਦਾਤ ਹੈ, ਇੱਕ ਬਖਸ਼ਿਸ਼ ਹੈ।
ਹੂੰ
ਇਹ ਸਮਝ ਆਉਣ ਨਾਲ ਹੀ ਮਨੁੱਖ ਵਿੱਚ ਨਿਮਰਤਾ ਆਉਂਦੀ ਹੈ ਤੇ ਜਦੋਂ ਇਹ ਦ੍ਰਿਸ਼ਟੀ ਮਿਲਦੀ ਹੈ ਤਾਂ ਦੁਨੀਆ ਨੂੰ ਦੇਖਣ ਦਾ ਨਜ਼ਰੀਆ ਹੀ ਬਦਲ ਜਾਂਦਾ ਹੈ।
ਕਿਵੇਂ?
ਖਾਸ ਕਰਕੇ ਡਰ ਦੇ ਮਾਮਲੇ ਵਿੱਚ।
ਇਹ ਬਹੁਤ ਵਧੀਆ ਪੁਆਇੰਟ ਹੈ, ਕਿਉਂਕਿ ਅਗਲੀ ਪੌੜੀ ਸਿੱਧੀ ਇਸੇ ਤੇ ਆਉਂਦੀ ਹੈ।
ਹੂੰ
ਉਸ ਵਿੱਚ ਇੱਕ ਸ਼ਬਦ ਹੈ ਜੋ ਵਾਰ-ਵਾਰ ਆਉਂਦਾ ਹੈ, ਇੱਕ।
ਹਾਂ, ਹਰ ਇੱਕੋ ਕਰਤਾ ਇੱਕੋ, ਇੱਕ ਸਹਿਦਾ ਹੈ ਅਮਰ।
ਇੱਕੋ ਦੀਵਾਨ, ਇਹ ਵਾਰ-ਵਾਰ ਜ਼ੋਰ ਦੇਣਾ ਸਿਰਫ ਕਵਿਤਾ ਨਹੀਂ ਹੋ ਸਕਦੀ। ਇਹਦੇ ਪਿੱਛੇ ਕੋਈ ਵੱਡਾ ਮਨੋਵਿਗਿਆਨਿਕ ਕਾਰਨ ਹੋਵੇਗਾ, ਹੈ ਨਾ?
ਬਿਲਕੁਲ, ਇਹ ਮਨੋਵਿਗਿਆਨਿਕ ਡਰ ਦਾ ਸਭ ਤੋਂ ਵੱਡਾ ਇਲਾਜ ਹੈ। ਸਾਨੂੰ ਡਰ ਕਿਉਂ ਲੱਗਦਾ?
ਕਿਉਂਕਿ ਸਾਨੂੰ ਲੱਗਦਾ ਹੈ ਕਿ ਇੱਥੇ ਬਹੁਤ ਸਾਰੀਆਂ ਤਾਕਤਾਂ ਨੇ ਜੋ ਸਾਡਾ ਨੁਕਸਾਨ ਕਰ ਸਕਦੀਆਂ ਨੇ।
ਹਾਂ, ਸਾਡਾ ਬੌਸ, ਸਮਾਜ, ਕੋਈ ਦੁਸ਼ਮਣ, ਬਿਮਾਰੀ, ਅਸੀਂ ਇੱਕੋ ਵੇਲੇ ਕਈ ਮੋਰਚਿਆਂ ਤੇ ਲੜ ਰਹੇ ਹੁੰਨੇ ਹਾਂ।
ਹੂੰ
ਪਰ ਜਦੋਂ ਬਾਣੀ ਵਾਰ-ਵਾਰ ਕਹਿੰਦੀ ਹੈ ਕਿ ਕਰਤਾ ਇੱਕ ਹੈ, ਦਰਬਾਰ ਇੱਕ ਹੈ, ਹੁਕਮ ਇੱਕ ਦਾ ਹੀ ਚੱਲ ਰਿਹਾ ਹੈ, ਤਾਂ ਇਹ ਬਾਕੀ ਸਾਰੇ ਡਰਾਂ ਦੀ ਜੜ੍ਹ ਹੀ ਕੱਟ ਦਿੰਦੀ ਹੈ।
ਤਾਂ ਮਤਲਬ ਬਾਕੀ ਸਾਰੇ ਡਰ ਬੇਬੁਨਿਆਦ ਨੇ?
ਬਿਲਕੁਲ ਬੇਬੁਨਿਆਦ। ਜੇ ਸਭ ਕੁਝ ਉਸ ਇੱਕ ਦੇ ਹੁਕਮ ਵਿੱਚ ਹੈ, ਤਾਂ ਦੂਜਾ ਕੌਣ ਹੈ ਜਿਸ ਤੋਂ ਡਰਿਆ ਜਾਵੇ? ਇਸ ਲਈ ਸਿੱਧਾ ਉਪਦੇਸ਼ ਹੈ, ਡਰੋ, ਭਰਮ, ਭਉ ਦੂਰ ਕਰ।
ਤਾਂ ਇਹ ਸਿਰਫ ਇੱਕ ਫਲਸਫਾ ਨਹੀਂ, ਸਗੋਂ ਇੱਕ ਪ੍ਰੈਕਟੀਕਲ ਟੂਲ ਹੈ ਡਰ ਨੂੰ ਦੂਰ ਕਰਨ ਦਾ। ਜਦੋਂ ਵੀ ਡਰ ਲੱਗੇ, ਆਪਣੇ ਆਪ ਨੂੰ ਯਾਦ ਕਰਵਾਓ ਕਿ ਹੁਕਮ ਇੱਕ ਦਾ ਹੈ।
ਹਾਂ।
ਤੇ ਇਸ ਵਿੱਚ ਇੱਕ ਵਾਅਦਾ ਵੀ ਹੈ, ਜਿਸ ਤੇ ਪ੍ਰਭੂ ਦਿਆਲ ਹੁੰਦਾ ਹੈ, ਉਹ ਇਸ ਸਿਮਰਨ ਨਾਲ ਸੰਸਾਰ ਦੇ ਔਖੇ ਡਰ ਨੂੰ, ਭਉ ਬਿਖਮ ਨੂੰ ਪਾਰ ਕਰ ਲੈਂਦਾ ਹੈ।
ਹਾਂ, ਗਿਆਨ ਤੇ ਸ਼ਰਧਾ, ਮਤਲਬ ਕਿ ਸਭ ਇੱਕ ਹੈ ਅਤੇ ਉਸ ਇੱਕ ਤੇ ਭਰੋਸਾ, ਇਹ ਦੋਵੇਂ ਮਿਲ ਕੇ ਡਰ ਨੂੰ ਖਤਮ ਕਰਦੇ ਹਨ।
ਹੂੰ।
ਪਰ ਇੱਥੇ ਇੱਕ ਹੋਰ ਵੱਡਾ ਸਵਾਲ ਖੜ੍ਹਾ ਹੁੰਦਾ ਹੈ। ਜੇ ਸਭ ਕੁਝ ਉਸ ਇੱਕ ਦੇ ਹੱਥ ਵਿੱਚ ਹੈ, ਤਾਂ ਸਾਡੀ ਆਪਣੀ ਕੋਸ਼ਿਸ਼, ਸਾਡੀ ਮਿਹਨਤ ਦੀ ਕੀ ਕੀਮਤ ਹੈ?
ਇਹੀ ਤਾਂ ਅਗਲਾ ਸ਼ਲੋਕ ਹੈ ਜੋ ਦਿਮਾਗ ਨੂੰ ਘੁਮਾ ਦਿੰਦਾ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਦਾਤੀ ਸਾਹਿਬ ਸੰਦੀਆ ਕਿਆ ਚੱਲੇ ਤਿਸ ਨਾਲ, ਇੱਕ ਜਾਗੰਦੇ ਨਾ ਲਹਨ, ਇੱਕ ਨਾ ਸੁੱਤਿਆ ਦੇ ਉਠਾਲ।
ਹਾਂਜੀ।
ਮਤਲਬ ਦਾਤਾਂ ਮਾਲਕ ਦੀਆਂ ਹਨ, ਉਸ ਨਾਲ ਜ਼ੋਰ ਨਹੀਂ ਚੱਲਦਾ। ਕੁਝ ਜਾਗਦੇ, ਮਤਲਬ ਮਿਹਨਤ ਕਰਦੇ ਰਹਿ ਜਾਂਦੇ ਨੇ, ਪਰ ਉਹਨਾਂ ਨੂੰ ਕੁਝ ਨਹੀਂ ਮਿਲਦਾ, ਤੇ ਕੁਝ ਨੂੰ ਉਹ ਸੁੱਤਿਆਂ ਪਿਆਂ ਨੂੰ ਉਠਾ ਕੇ ਦੇ ਦਿੰਦਾ ਹੈ।
ਹੂੰ।
ਇਹ ਗੱਲ ਤਾਂ ਅੱਜਕੱਲ੍ਹ ਦੀ ਹਸਲ ਕਲਚਰ ਦੇ ਬਿਲਕੁਲ ਉਲਟ ਹੈ। ਸਾਨੂੰ ਸਿਖਾਇਆ ਜਾਂਦਾ ਹੈ ਕਿ ਜਿੰਨੀ ਜ਼ਿਆਦਾ ਮਿਹਨਤ ਕਰੋਗੇ, ਓਨਾ ਹੀ ਫਲ ਮਿਲੇਗਾ।
ਦੇਖੋ, ਇਹ ਬਾਣੀ ਦਾ ਇੱਕ ਬਹੁਤ ਹੀ ਡੂੰਘਾ ਤੇ ਮੈਂ ਕਹਾਂਗਾ ਕ੍ਰਾਂਤੀਕਾਰੀ ਵਿਚਾਰ ਹੈ।
ਹੂੰ।
ਇਹ ਮਿਹਨਤ ਨੂੰ ਨਕਾਰ ਨਹੀਂ ਰਿਹਾ, ਸਗੋਂ ਮਿਹਨਤ ਦੇ ਹੰਕਾਰ ਨੂੰ ਤੋੜ ਰਿਹਾ ਹੈ।
ਨਹੀਂ। ਬਿਲਕੁਲ।
ਉਸ ਹੰਕਾਰ ਨੂੰ ਤੋੜ ਰਿਹਾ ਹੈ। ਜਾਗਣਾ ਇੱਥੇ ਸਿਰਫ ਸਰੀਰਕ ਤੌਰ ਤੇ ਜਾਗਣਾ ਨਹੀਂ, ਸਗੋਂ ਆਪਣੀ ਸਿਆਣਪ, ਆਪਣੀ ਚਤੁਰਾਈ ਤੇ ਨਿਰਭਰ ਹੋਣਾ ਹੈ।
ਅੱਛਾ, ਆਪਣੇ ਜ਼ੋਰ ਤੇ।
ਹਾਂ, ਦੂਜੇ ਪਾਸੇ ਸੁੱਤਾ ਹੋਣਾ ਇੱਕ ਤਰ੍ਹਾਂ ਨਾਲ ਸਮਰਪਣ ਦੀ ਅਵਸਥਾ ਹੈ, ਜਿੱਥੇ ਵਿਅਕਤੀ ਆਪਣੀ ਇੱਛਾ ਛੱਡ ਕੇ ਉਸ ਇੱਕ ਦੀ ਰਜ਼ਾ ਵਿੱਚ ਰਾਜ਼ੀ ਹੁੰਦਾ ਹੈ।
ਤਾਂ ਬਾਣੀ ਇਹ ਕਹਿ ਰਹੀ ਹੈ ਕਿ ਕਈ ਵਾਰ ਸਾਡੀ ਆਪਣੀ ਸਿਆਣਪ ਹੀ ਸਾਡੇ ਰਾਹ ਦਾ ਰੋੜਾ ਬਣ ਜਾਂਦੀ ਹੈ।
ਹਾਂ, ਜਦ ਕਿ ਸਮਰਪਣ ਦੇ ਭਾਵ ਨਾਲ ਅਚਾਨਕ ਬਰਕਤਾਂ ਮਿਲ ਜਾਂਦੀਆਂ ਹਨ। ਇਹ ਸਾਨੂੰ ਸਿਖਾਉਂਦਾ ਹੈ ਕਿ ਕੋਸ਼ਿਸ਼ ਪੂਰੀ ਕਰੋ, ਪਰ ਨਤੀਜੇ ਨੂੰ ਉਸ ਤੇ ਛੱਡ ਦਿਓ।
ਪਰ ਜੇ ਸਿਰਫ ਚਤੁਰਾਈ ਜਾਂ ਜ਼ੋਰ ਅਜ਼ਮਾਈ ਕੰਮ ਨਹੀਂ ਆਉਂਦੀ, ਤਾਂ ਫਿਰ ਕਿਹੜੇ ਗੁਣਾਂ ਦੀ ਕਦਰ ਹੁੰਦੀ ਹੈ? ਕਿਹੜੀ ਚੀਜ਼ ਹੈ ਜੋ ਸਾਨੂੰ ਉਸ ਕਿਰਪਾ ਦੇ ਯੋਗ ਬਣਾਉਂਦੀ ਹੈ?
ਇਹਦਾ ਜਵਾਬ ਅਗਲਾ ਸ਼ਲੋਕ ਬਹੁਤ ਖੂਬਸੂਰਤੀ ਨਾਲ ਦਿੰਦਾ ਹੈ।
ਕਿਹੜਾ?
ਸਿਦਕ ਸਬੂਰੀ ਸਾਦਿਕਾ ਸਬਰ ਤੋਸਾ ਮਲਾਇਕਾਂ।
ਇੱਥੇ ਤਿੰਨ ਗੁਣਾਂ ਦੀ ਗੱਲ ਹੈ?
ਸਿਦਕ, ਸਬੂਰੀ ਤੇ ਸਬਰ।
ਹਾਂ, ਸਿਦਕ ਯਾਨੀ ਭਰੋਸਾ, ਸਬੂਰੀ ਯਾਨੀ ਸ਼ੁਕਰਾਨਾ ਤੇ ਸਬਰ ਯਾਨੀ ਸੰਤੋਖ। ਕਿਹਾ ਗਿਆ ਹੈ ਕਿ ਇਹ ਗੁਣੀ ਅਸਲ ਤੋਸਾ ਹਨ।
ਤੋਸਾ ਮਤਲਬ ਸਫ਼ਰ ਦਾ ਖਰਚਾ।
ਬਿਲਕੁਲ। ਤਾਂ ਜੀਵਨ ਦੇ ਸਫ਼ਰ ਲਈ ਅਸਲ ਪੂੰਜੀ ਇਹ ਤਿੰਨ ਗੁਣ ਹਨ, ਨਾ ਕਿ ਦੁਨਿਆਵੀ ਚਤੁਰਾਈ। ਜਿਨ੍ਹਾਂ ਕੋਲ ਇਹ ਗੁਣ ਹਨ, ਉਹੀ ਦੇਵਤਿਆਂ ਵਰਗੇ ਹਨ ਤੇ ਉਹੀ ਪੂਰੇ ਪ੍ਰਭੂ ਦਾ ਦੀਦਾਰ ਕਰਦੇ ਹਨ। ਹਾਂ, ਤੇ ਅੱਗੇ ਲਿਖਿਆ, ਦੀਦਾਰੂ ਪੂਰੇ ਕਾ ਪਾਇਕਾ ਜਿਨ ਕੋ ਕਰਮ ਲਿਖਾਇਕਾ। ਇਸ ਦੇ ਉਲਟ ਖਾਇਕਾ, ਯਾਨੀ ਸਿਰਫ ਗੱਲਾਂ ਕਰਨ ਵਾਲਿਆਂ ਨੂੰ ਕੁਝ ਨਹੀਂ ਮਿਲਦਾ।
ਹਾਂ।
ਇਹ ਤਾਂ ਸਿੱਧਾ ਅੱਜ ਦੇ ਮੋਟੀਵੇਸ਼ਨਲ ਸਪੀਕਰ ਕਲਚਰ ਤੇ ਚੋਟ ਹੈ, ਹੈ ਨਾ?
ਬਿਲਕੁਲ।
ਬਹੁਤ ਲੋਕ ਨੇ ਜੋ ਦੂਜਿਆਂ ਨੂੰ ਸਫਲਤਾ ਦੇ ਗੁਰ ਦੱਸਦੇ ਨੇ, ਪਰ ਉਹਨਾਂ ਦੇ ਆਪਣੇ ਜੀਵਨ ਵਿੱਚ ਉਹ ਗੁਣ, ਮਤਲਬ ਸਿਦਕ ਤੇ ਸਬਰ ਹੁੰਦੇ ਹੀ ਨਹੀਂ।
ਤੁਸੀਂ ਬਿਲਕੁਲ ਸਹੀ ਫੜਿਆ ਹੈ। ਬਾਣੀ ਸੈਂਕੜੇ ਸਾਲ ਪਹਿਲਾਂ ਹੀ ਇਸ ਫਰਕ ਨੂੰ ਸਮਝਾ ਰਹੀ ਸੀ।
ਕਿ ਕਰਨੀ ਤੇ ਕਹਿਣੀ ਵਿੱਚ ਫਰਕ ਹੁੰਦਾ ਹੈ।
ਹਾਂ, ਇਹ ਅੰਦਰੂਨੀ ਗੁਣਾਂ ਦੀ ਮਹੱਤਤਾ ਤੇ ਜ਼ੋਰ ਹੈ, ਨਾ ਕਿ ਬਾਹਰੀ ਦਿਖਾਵੇ ਤੇ। ਤੇ ਇਹੀ ਗੱਲ ਇਹੀ ਗੱਲ ਸਮਾਜਿਕ ਪੱਧਰ ਤੇ ਵੀ ਲਾਗੂ ਹੁੰਦੀ ਹੈ। ਸਾਡੀ ਸਮਾਜਿਕ ਪਛਾਣ, ਸਾਡੀ ਜਾਤ, ਸਾਡਾ ਰੁਤਬਾ,
ਇਹ ਸਭ ਬਾਹਰੀ ਚੀਜ਼ਾਂ ਨੇ।
ਹਾਂ, ਇਹਨਾਂ ਦਾ ਕੀ ਮੁੱਲ ਹੈ?
ਇਸੇ ਨੁਕਤੇ ਤੇ ਗੁਰੂ ਨਾਨਕ ਦੇਵ ਜੀ ਦਾ ਇੱਕ ਹੋਰ ਬਹੁਤ ਹੀ ਸ਼ਕਤੀਸ਼ਾਲੀ ਸ਼ਲੋਕ ਆਉਂਦਾ ਹੈ, ਫਕੜ ਜਾਤੀ ਫਕੜ ਨਾਉ, ਸਭਨਾ ਜੀਆ ਇੱਕਾ ਛਾਉ।
ਹੂੰ
ਜਾਤ ਦਾ ਹੰਕਾਰ ਤੇ ਦੁਨਿਆਵੀ ਵਡਿਆਈ ਸਭ ਵਿਅਰਥ ਹੈ, ਕਿਉਂਕਿ ਸਾਰੇ ਜੀਵਾਂ ਉੱਤੇ ਇੱਕੋ ਪ੍ਰਭੂ ਦਾ ਆਸਰਾ ਹੈ। ਇਹ ਵਿਚਾਰ ਉਸ ਸਮੇਂ ਵਿੱਚ ਕਹਿਣਾ ਬਹੁਤ ਵੱਡੀ ਗੱਲ ਸੀ।
ਤੇ ਅੱਜ ਵੀ ਉਨਾ ਹੀ ਜ਼ਰੂਰੀ ਹੈ। ਇਹ ਸਮਾਜਿਕ ਬਰਾਬਰੀ ਨੂੰ ਇੱਕ ਡੂੰਘਾ ਅਧਿਆਤਮਿਕ ਆਧਾਰ ਦਿੰਦਾ ਹੈ।
ਮਤਲਬ ਬਰਾਬਰੀ ਇਸ ਲਈ ਨਹੀਂ ਕਿ ਕਾਨੂੰਨ ਕਹਿੰਦਾ ਹੈ,
ਸਗੋਂ ਇਸ ਲਈ ਕਿਉਂਕਿ ਸਭ ਦੇ ਅੰਦਰ ਇੱਕੋ ਜੋਤ ਹੈ। ਅੱਗੇ ਕਿਹਾ ਗਿਆ ਹੈ, ਆਪੋ ਜੇ ਕੋ ਭਲਾ ਕਹਾਏ, ਨਾਨਕ ਤਾ ਪੁਰ ਜਾਪੇ ਜਾਪਤ ਲੇਖੇ ਪਾਏ।
ਅੱਛਾ।
ਕੋਈ ਆਪਣੇ ਮੂੰਹੋਂ ਆਪਣੇ ਆਪ ਨੂੰ ਜਿੰਨਾ ਮਰਜ਼ੀ ਚੰਗਾ ਕਹੀ ਜਾਵੇ, ਅਸਲ ਪਰਖ ਤਾਂ ਪ੍ਰਭੂ ਦੇ ਦਰਬਾਰ ਵਿੱਚ ਹੋਣੀ ਹੈ, ਜਿੱਥੇ ਕਰਮਾਂ ਦਾ ਲੇਖਾ ਹੁੰਦਾ ਹੈ, ਜਾਤ ਦਾ ਨਹੀਂ।
ਹੂੰ ਦੁਨਿਆਵੀ ਰੁਤਬੇ, ਟਵਿੱਟਰ ਦੇ ਫਾਲੋਅਰਸ, ਬੈਂਕ ਬੈਲੈਂਸ,
ਇਹ ਸਭ ਉੱਥੇ ਕੋਈ ਮਾਇਨੇ ਨਹੀਂ ਰੱਖਦੇ।
ਇਹ ਦੋਵੇਂ ਸ਼ਲੋਕ ਇੱਕੋ ਹੀ ਸਿੱਕੇ ਦੇ ਦੋ ਪਾਸੇ ਲੱਗਦੇ ਨੇ। ਇੱਕ ਪਾਸੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਜਾਤ ਤੇ ਨਾਮ ਦਾ ਹੰਕਾਰ ਵਿਅਰਥ ਹੈ। ਇਸ ਤੋਂ ਬਿਲਕੁਲ ਅੱਗੇ ਉਹ ਕਹਿੰਦੇ ਨੇ, ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਏ।
ਹਾਂਜੀ।
ਜਿਸ ਪਿਆਰੇ ਨਾਲ ਪਿਆਰ ਹੈ, ਉਸ ਅੱਗੇ ਮਰ ਕੇ ਚੱਲਣਾ ਚਾਹੀਦਾ ਹੈ। ਕੀ ਅਸੀਂ ਕਹਿ ਸਕਦੇ ਹਾਂ ਕਿ ਸਮਾਜਿਕ ਹੰਕਾਰ ਨੂੰ ਛੱਡਣਾ ਤੇ ਅਧਿਆਤਮਿਕ ਤੌਰ ਤੇ ਮਰਨਾ ਇੱਕੋ ਹੀ ਗੱਲ ਹੈ?
ਇਹ ਇੱਕ ਬਹੁਤ ਹੀ ਡੂੰਘਾ ਕਨੈਕਸ਼ਨ ਹੈ। ਇੱਥੇ ਮਰਨ ਦਾ ਮਤਲਬ ਸ਼ਾਬਦਿਕ ਮੌਤ ਨਹੀਂ, ਸਗੋਂ ਆਪਾ ਭਾਵ ਜਾਂ ਹਉਮੈ ਨੂੰ ਮਿਟਾਉਣਾ ਹੈ।
ਅੱਛਾ, ਮੈਂ ਨੂੰ ਮਾਰਨਾ।
ਹਾਂ, ਜਦੋਂ ਪਿਛਲੇ ਸ਼ਲੋਕ ਵਿੱਚ ਕਿਹਾ ਗਿਆ ਕਿ ਜਾਤ ਦਾ ਹੰਕਾਰ ਵਿਅਰਥ ਹੈ, ਤਾਂ ਉਹ ਹਉਮੈ ਦਾ ਇੱਕ ਰੂਪ ਹੈ। ਇਹ ਸ਼ਲੋਕ ਕਹਿੰਦਾ ਹੈ ਕਿ ਜੇ ਤੁਸੀਂ ਸੱਚਾ ਪਿਆਰ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਆਪਣੀ ਮੈਂ, ਆਪਣੀ ਜਾਤ, ਆਪਣਾ ਰੁਤਬਾ, ਇਹ ਸਭ ਕੁਝ ਉਸ ਪਿਆਰੇ ਦੇ ਅੱਗੇ ਸਮਰਪਿਤ ਕਰਨਾ ਪਵੇਗਾ।
ਹੂੰ
ਇਹੀ ਪਿਆਰ ਦੀ ਸਭ ਤੋਂ ਉੱਚੀ ਪਰਿਭਾਸ਼ਾ ਹੈ, ਸਮਰਪਣ। ਜੇ ਇਹ ਹਉਮੈ ਬਣੀ ਰਹਿੰਦੀ ਹੈ ਤਾਂ ਅੱਗੇ ਲਿਖਿਆ ਹੈ, ਤ੍ਰਿਗੁ ਜੀਵਨ ਸੰਸਾਰ ਤਾਕੇ ਪਾਛੇ ਜੀਵਣਾ। ਅਜਿਹਾ ਜੀਵਨ ਫਿਟਕਾਰਯੋਗ ਹੈ।
ਪਰ ਇਹ ਸੁਣਨ ਵਿੱਚ ਜਿੰਨਾ ਸੋਹਣਾ ਲੱਗਦਾ ਹੈ, ਅਮਲ ਵਿੱਚ ਓਨਾ ਹੀ ਔਖਾ ਹੈ। ਆਪਣੀ ਹਉਮੈ ਨੂੰ ਛੱਡਣਾ, ਇਹਦਾ ਮਤਲਬ ਕੀ ਹੈ? ਕੀ ਇਸ ਦਾ ਮਤਲਬ ਹੈ ਕਿ ਅਸੀਂ ਆਪਣੇ ਲਈ ਸਟੈਂਡ ਲੈਣਾ ਛੱਡ ਦਈਏ?
ਨਹੀਂ ਨਹੀਂ, ਬਹੁਤ ਵਧੀਆ ਸਵਾਲ ਹੈ। ਹਉਮੈ ਨੂੰ ਛੱਡਣ ਦਾ ਮਤਲਬ ਆਤਮ ਸਨਮਾਨ ਨੂੰ ਛੱਡਣਾ ਨਹੀਂ ਹੈ। ਗੁਰਬਾਣੀ ਜ਼ੁਲਮ ਸਹਿਣ ਲਈ ਨਹੀਂ ਕਹਿੰਦੀ।
ਤਾਂ ਫਿਰ?
ਇੱਥੇ ਹਉਮੈ ਦਾ ਮਤਲਬ ਹੈ ਮੈਂ ਸਭ ਤੋਂ ਉੱਤਮ ਹਾਂ ਜਾਂ ਮੈਂ ਦੂਜਿਆਂ ਤੋਂ ਵੱਖਰਾ ਹਾਂ ਵਾਲੀ ਭਾਵਨਾ। ਇਹ ਉਹ ਭਾਵਨਾ ਹੈ ਜੋ ਸਾਨੂੰ ਦੂਜਿਆਂ ਤੋਂ ਤੇ ਉਸ ਇੱਕ ਤੋਂ ਤੋੜਦੀ ਹੈ।
ਅੱਛਾ।
ਮਰ ਕੇ ਚੱਲਣ ਦਾ ਮਤਲਬ ਹੈ ਆਪਣੇ ਫੈਸਲਿਆਂ ਵਿੱਚ ਆਪਣੀ ਮਰਜ਼ੀ ਦੀ ਥਾਂ ਉਸ ਪਿਆਰੇ ਦੀ ਰਜ਼ਾ ਨੂੰ ਪਹਿਲ ਦੇਣੀ।
ਇਹ ਇੱਕ ਅੰਦਰੂਨੀ ਬਦਲਾਵ ਹੈ, ਬਾਹਰੀ ਕਮਜ਼ੋਰੀ ਨਹੀਂ।
ਸਮਝ ਗਈ। ਤਾਂ ਹੁਣ ਤੱਕ ਅਸੀਂ ਦੇਖਿਆ ਕਿ ਅਸਲ ਕੀਮਤ ਮਕਸਦ ਵਿੱਚ ਹੈ, ਡਰ ਦਾ ਇਲਾਜ ਏਕਤਾ ਦੇ ਅਹਿਸਾਸ ਵਿੱਚ ਹੈ ਤੇ ਪਿਆਰ ਦਾ ਰਾਹ ਹਉਮੈ ਦੇ ਤਿਆਗ ਵਿੱਚ ਹੈ।
ਹਾਂਜੀ।
ਅੰਤ ਵਿੱਚ ਇੱਕ ਪੌੜੀ ਆਉਂਦੀ ਹੈ ਜੋ ਇਸ ਸਭ ਨੂੰ ਇੱਕ ਬ੍ਰਹਿਮੰਡੀ ਪੱਧਰ ਤੇ ਲੈ ਜਾਂਦੀ ਹੈ। ਤੁਧ ਆਪੇ ਧਰਤੀ ਸਾਜੀਏ, ਚੰਦ ਸੂਰਜ ਦੂਏ ਦੀਵੇ। ਇਹ ਤਾਂ ਇੱਕ ਬਹੁਤ ਵੱਡੀ ਤਸਵੀਰ ਪੇਸ਼ ਕਰਦੀ ਹੈ।
ਹਾਂ, ਇਹ ਸਾਰੀ ਸ੍ਰਿਸ਼ਟੀ ਨੂੰ ਇੱਕ ਮੰਚ ਦੇ ਰੂਪ ਵਿੱਚ ਦੇਖਦੀ ਹੈ। ਧਰਤੀ, ਚੰਦ, ਸੂਰਜ ਸਭ ਉਸੇ ਦੀ ਰਚਨਾ ਹਨ। ਤੇ ਫਿਰ ਇੱਕ ਬਹੁਤ ਹੀ ਖੂਬਸੂਰਤ ਰੂਪਕ ਵਰਤਿਆ ਗਿਆ ਹੈ।
ਕਿਹੜਾ?
ਚੌਦਾਂ ਲੋਕ ਹਟਾਣੀਆਂ ਤਿਸ ਵਿੱਚ ਨਾਮ ਨਿਧਾਨ ਹਰੀਵੇ। ਇਹ ਚੌਦਾਂ ਲੋਕ, ਇਹ ਸਾਰਾ ਸੰਸਾਰ ਉਸ ਦੀਆਂ ਬਣਾਈਆਂ ਹੋਈਆਂ ਦੁਕਾਨਾਂ ਨੇ, ਹੱਟੀਆਂ ਨੇ, ਜਿੱਥੇ ਨਾਮ ਦਾ ਖਜ਼ਾਨਾ ਵੰਡਿਆ ਜਾ ਰਿਹਾ ਹੈ।
ਮਤਲਬ ਇਹ ਸੰਸਾਰ ਇੱਕ ਮੰਡੀ ਹੈ ਜਿੱਥੇ ਅਸੀਂ ਆਤਮਿਕ ਤਰੱਕੀ ਦਾ ਵਪਾਰ ਕਰਨ ਆਏ ਹਾਂ।
ਬਿਲਕੁਲ। ਤੇ ਇਸ ਵਪਾਰ ਵਿੱਚ ਲਾਭ ਕਿਸ ਨੂੰ ਹੁੰਦਾ ਹੈ?
ਲਿਖਿਆ ਹੈ, ਗੁਰਮੁਖ ਲਾਹਾ ਲੈ ਗਏ, ਮਨਮੁਖ ਮੂਲ ਗਵਾਇਆ ਜੀਵੇ। ਜੋ ਗੁਰੂ ਦੇ ਦੱਸੇ ਰਾਹ ਤੇ ਚੱਲਦੇ ਨੇ, ਉਹ ਤਾਂ ਲਾਭ ਕਮਾ ਕੇ ਲੈ ਜਾਂਦੇ ਨੇ, ਪਰ ਜੋ ਆਪਣੇ ਮਨ ਦੇ ਪਿੱਛੇ ਚੱਲਦੇ ਨੇ,
ਉਹ ਆਪਣੀ ਪੂੰਜੀ ਵੀ ਗੁਆ ਬੈਠਦੇ ਹਨ।
ਹਾਂ, ਆਪਣਾ ਮਨੁੱਖਾ ਜਨਮ ਵੀ ਗੁਆ ਬੈਠਦੇ ਨੇ।
ਉਹ ਸੱਚ ਦਾ ਅੰਮ੍ਰਿਤ ਪੀਂਦੇ ਹਨ ਤੇ ਮੌਤ ਦੇ ਡਰ ਤੋਂ ਮੁਕਤ ਹੋ ਜਾਂਦੇ ਹਨ। ਤੇ ਇਸ ਪੌੜੀ ਦਾ ਅੰਤ ਸਭ ਤੋਂ ਉਮੀਦ ਭਰਿਆ ਹੈ।
ਓਏ ਆਪ ਛੁੱਟੇ ਪਰਵਾਰ ਸਿਉ, ਤਿਨ ਪਿੱਛੇ ਸਭ ਜਗਤ ਛੁੱਟੀ ਵੇ।
ਹਾਂ, ਉਹ ਮੁਕਤ ਹੋਏ ਜੀਵ ਆਪ ਤਾਂ ਬਚਦੇ ਹੀ ਹਨ ਆਪਣੇ ਪਰਿਵਾਰ ਸਮੇਤ, ਪਰ ਉਹਨਾਂ ਦੀ ਮਿਸਾਲ ਨੂੰ ਦੇਖ ਕੇ, ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਸਾਰਾ ਸੰਸਾਰ ਵੀ ਬਚ ਸਕਦਾ ਹੈ।
ਹੂੰ, ਇਹ ਸਿਰਫ ਨਿੱਜੀ ਮੁਕਤੀ ਦੀ ਗੱਲ ਨਹੀਂ।
ਨਹੀਂ, ਇਹ ਸਮੂਹਿਕ ਭਲੇ ਦੀ ਗੱਲ ਹੈ। ਇੱਕ ਜਗਦੀ ਹੋਈ ਮੋਮਬੱਤੀ ਹੋਰ ਬਹੁਤ ਸਾਰੀਆਂ ਮੋਮਬੱਤੀਆਂ ਨੂੰ ਜਗਾ ਸਕਦੀ ਹੈ। ਇਹ ਉਹੀ ਸਿਧਾਂਤ ਹੈ।
ਤਾਂ ਅੱਜ ਦੀ ਇਸ ਗੱਲਬਾਤ ਵਿੱਚ ਅਸੀਂ ਸੰਗੀਤ ਦੇ ਸਹੀ ਮਕਸਦ ਤੋਂ ਸ਼ੁਰੂ ਕਰਕੇ ਬ੍ਰਹਮ ਪਿਆਰ ਦੀ ਪ੍ਰਕਿਰਤੀ, ਹਉਮੈ ਨੂੰ ਤਿਆਗਣ ਦੀ ਲੋੜ, ਮਿਹਨਤ ਤੇ ਕਿਰਪਾ ਦਾ ਰਿਸ਼ਤਾ ਤੇ ਅੰਤ ਵਿੱਚ ਸ੍ਰਿਸ਼ਟੀ ਨੂੰ ਇੱਕ ਮੌਕੇ ਵਜੋਂ ਦੇਖਣ ਤੱਕ ਦਾ ਸਫ਼ਰ ਤੈਅ ਕੀਤਾ।
ਜੇ ਸਾਰੀ ਗੱਲ ਨੂੰ ਇੱਕ ਲਾਈਨ ਵਿੱਚ ਕਹਿਣਾ ਹੋਵੇ ਤਾਂ ਇਹ ਸਫ਼ਰ ਮੈਂ ਤੋਂ ਤੂੰ ਵੱਲ ਜਾਣ ਦਾ ਹੈ।
ਹਉਮੈ ਕੇਂਦਰਿਤ ਦ੍ਰਿਸ਼ਟੀਕੋਣ ਤੋਂ
ਬ੍ਰਹਮ ਕੇਂਦਰਿਤ ਦ੍ਰਿਸ਼ਟੀਕੋਣ ਵੱਲ ਵਧਣਾ। ਇਹ ਇੱਕ ਅਜਿਹਾ ਮਾਰਗ ਹੈ ਜਿੱਥੇ ਕਿਰਪਾ ਨੂੰ ਪਛਾਣਿਆ ਜਾਂਦਾ ਹੈ ਤੇ ਸਿਦਕ, ਸਬੂਰੀ ਤੇ ਸਬਰ ਵਰਗੇ ਅੰਦਰੂਨੀ ਗੁਣਾਂ ਨੂੰ ਵਿਕਸਿਤ ਕੀਤਾ ਜਾਂਦਾ ਹੈ, ਨਾ ਕਿ ਬਾਹਰੀ ਰੁਤਬੇ ਨੂੰ।
ਅਸੀਂ ਇਸ ਵਿਚਾਰ ਨੂੰ ਇੱਕ ਸਵਾਲ ਨਾਲ ਛੱਡਦੇ ਹਾਂ ਜਿਸ ਤੇ ਸੋਚ ਵਿਚਾਰ ਕੀਤਾ ਜਾ ਸਕਦਾ ਹੈ।
ਹਾਂਜੀ।
ਬਾਣੀ ਕਹਿੰਦੀ ਹੈ ਕਿ ਕੁਝ ਨੂੰ ਸੁੱਤਿਆਂ ਹੀ ਦਾਤਾਂ ਮਿਲ ਜਾਂਦੀਆਂ ਹਨ, ਜਦੋਂ ਕਿ ਕੁਝ ਜਾਗਦੇ ਹੋਏ ਵੀ ਖਾਲੀ ਰਹਿ ਜਾਂਦੇ ਹਨ। ਇਹ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ, ਅਸੀਂ ਆਪਣੇ ਜੀਵਨ ਵਿੱਚ ਆਪਣੀ ਮਿਹਨਤ ਦੇ ਫਲ ਤੇ ਉਸ ਕਿਰਪਾ ਦੇ ਕੰਮ ਵਿੱਚ ਕਿਵੇਂ ਫਰਕ ਕਰੀਏ ਜੋ ਸਾਡੀ ਸਮਝ ਤੋਂ ਪਰੇ ਹੈ।
ਹਾਂ, ਬਹੁਤ ਵੱਡਾ ਸਵਾਲ ਹੈ।
ਸਖਤ ਮਿਹਨਤ ਕਰਦੇ ਹੋਏ ਅਚਾਨਕ ਮਿਲਣ ਵਾਲੀਆਂ ਬਖਸ਼ਿਸ਼ਾਂ ਲਈ ਖੁੱਲ੍ਹੇ ਰਹਿਣ ਦਾ ਕੀ ਮਤਲਬ ਹੈ, ਖਾਸ ਕਰਕੇ ਜਦੋਂ ਦੁਨੀਆ ਸਾਨੂੰ ਹਰ ਵੇਲੇ ਹੋਰ ਜ਼ਿਆਦਾ ਜ਼ੋਰ ਲਗਾਉਣ ਲਈ ਕਹਿ ਰਹੀ ਹੋਵੇ?